ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਪੁਲਿਸ ਦੀ ਬੱਸ ਦਾ ਐਕਸੀਡੈਂਟ ਪਿੰਡ ਚੜੇਵਾਨ ਨਜ਼ਦੀਕ ਹੋ ਗਿਆ, ਜਿਸ ਦੇ ਵਿੱਚ 21 ਪੁਲਿਸ ਮੁਲਾਜ਼ਮ ਸਵਾਰ ਸਨ ਜੋ ਬਾਹਰ ਡਿਊਟੀ ਤੇ ਜਾ ਰਹੇ ਸੀ। ਇਸ ਦੌਰਾਨ ਇੱਕ ਮੁਲਾਜ਼ਮ ਦੀ ਬਾਂਹ ਟੁੱਟ ਗਈ ਤੇ ਤਿੰਨ ਮੁਲਾਜ਼ਮਾਂ ਦੀਆਂ ਪਸਲੀਆਂ ਤੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚ ਟੋਟਲ 11 ਮੁਲਾਜ਼ਮਾਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ।
ਮੇਰਾ ਨਾਂ ਜਗੀਰ ਸਿੰਘ ਜੀ, ਐਸਆਈ।
ਕੀ ਘਟਨਾ ਕੀ ਹੋਈ, ਕਿਸ ਤਰ੍ਹਾਂ ਹੋਈ ਹੈ?
ਇਹ ਘਟਨਾ ਜੀ, ਅਸੀਂ jalandhar ਡਿਊਟੀ ਚੱਲੇ ਸੀ, VIP duty.
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਅਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ, ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡਿਊਟੀ ਚੱਲੇ ਸੀ।
ਹੂੰ।
6:30 ਦਾ ਟਾਈਮ ਸੀਗਾ ਅਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਅਤੇ ਵਿੱਚ ਗੱਡੀ ਵੱਜ ਗਈ।
ਹੂੰ। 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 ਓਕੇ।
ਗੱਡੀ ਬਿਲਕੁਲ ਸਲੋਅ ਸੀਗੀ ਜੀ।
ਓਕੇ।
ਹਾਂਜੀ, ਤੇਲ ਪਵਾ ਕੇ ਨਿਕਲੇ ਸੀ।
ਧੁੰਦ ਕਿੰਨੀ ਕੁ ਸੀ ਸਰ?
ਧੁੰਦ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਮੁਲਾਜ਼ਮ ਸੀ ਗੱਡੀ ਦੇ ਵਿੱਚ?
ਗੱਡੀ ਮੁਲਾਜ਼ਮ 22 23 ਹੈਗੇ ਸੀ ਜੀ।
ਸਾਰੇ ASI ਮੁਲਾਜ਼ਮ ਹੀ ਸੀ?
ਇਹ ਸਹੀ ਸੀਗੇ ਜੀ। ਉੱਥੇ ਆਪਣਾ ਗੱਡੀਆਂ ਜਿਹੜੀ ਮਿਲਦੀਆਂ ਹਰੀ ਝੰਡੀ ਦਿੱਤੀ ਮੁਲਾਜ਼ਮਾਂ ਨੂੰ ਮਿਲਦੀਆਂ ਸੀ ਗੱਡੀਆਂ, ਇੰਚਾਰਜ ਹੀ ਸੱਦੇ ਸਾਰੇ।
ਅੱਛਾ।
ਉੱਥੇ ਹੀ ਜਿਸ ਵਾਹਨ ਨਾਲ ਪੁਲਿਸ ਮੁਲਾਜ਼ਮਾਂ ਦੇ ਬੱਸ ਦੀ ਟੱਕਰ ਹੋਈ ਆ, ਉਸ ਦਾ ਵੀ ਬਿਆਨ ਸਾਹਮਣੇ ਆਇਆ।
ਮੇਰਾ ਨਾਮ ਭੁੱਲਾ ਸਿੰਘ ਜੀ। ਇਹ ਡੇਰੇ 6:30 ਵਜੇ ਗੱਡੀ ਚੱਲੀ ਹੈ ਜੀ।
ਕਿਹੜੇ ਪਾਸੇ ਜਾਣਾ ਸੀ ਗੱਡੀ ਨੇ?
ਇਹ ਆਪਣੇ ਬੱਟੂ ਜਾਣਾ ਸੀਗਾ ਜੀ।
ਠੀਕ ਹੈ।
ਤੇ ਮਗਰੋਂ ਆ ਕੇ ਮਿੰਨੀ ਗੱਡੀ ਵੱਜੀ ਹੈ ਬੱਸ, ਤੇ ਗਾਂਹ ਵਿੱਚ ਟਾਹਲੀ ਵੱਜੀ ਹੈ।
ਕਿੰਨਾ ਕੁ ਨੁਕਸਾਨ ਹੈ ਜੀ ਤੁਹਾਡਾ?
ਕਿੰਨਾ ਹੁਣ ਤੁਹਾਡੇ ਸਾਹਮਣੇ ਨੁਕਸਾਨ ਦੇ ਜੀ, ਤੇ ਨਿਆਂ ਦਿੱਤਾ ਜਾਵੇ ਪ੍ਰਸ਼ਾਸਨ ਤੋਂ, ਅਸੀਂ ਇਹੀ ਮੰਗ ਕਰਦੇ ਹਾਂ।
ਹੂੰ।
ਤੇ ਤੁਹਾਡੇ ਡਰਾਈਵਰ ਦਾ ਕੋਈ ਸੱਟਾ ਵੱਟਾ ਕੋਈ?
ਸਾਡੇ ਡਰਾਈਵਰ ਸਾਡੇ ਨਹੀਂ, ਉਹ ਪੁਲਿਸ ਵਾਲੇ ਥਾਣੇ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਨਿਆਂ ਦਿੱਤਾ ਜਾਵੇ।
ਧੁੰਦ ਕਰਕੇ ਵਾਪਰਿਆ ਹਾਦਸਾ ਜਾਂ ਕਿਵੇਂ ਮੰਨਦੇ ਹੋ?
ਧੁੰਦ ਕਰਕੇ ਵਾਪਰਿਆ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਮੁਲਾਜ਼ਮ ਡਿਊਟੀ ਤੇ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਿਆ।
ਗੁਰਦੀਪ ਜੀ, ਕੀ ਘਟਨਾ ਕੀ ਹੋਈ ਹੈ ਮੁਲਾਜ਼ਮਾਂ ਦੇ ਬੱਸ ਸੀ ਜੋ ਐਕਸੀਡੈਂਟ ਹੋਈ ਹੈ?
ਅੱਜ ਸਵੇਰ ਕਰੀਬ 6 ਵਜੇ, 6, 6:30 ਵਜੇ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਸਰਕਾਰੀ ਬੱਸ ਦੇ ਵਿੱਚ ਸਵਾਰ ਹੋ ਕੇ ਮਾਣਯੋਗ CM ਸਾਹਿਬ ਦੀ ਡਿਊਟੀ jalandhar ਵਿਖੇ ਜਾ ਰਹੇ ਸੀ। ਜਦੋਂ ਚੜੇਵਣ ਦੇ ਨੇੜੇ ਪਹੁੰਚੇ ਤੇ ਉੱਥੇ ਸੜਕ ਦੇ ਵਿਚਕਾਰ ਇੱਕ ਡੀ ਮਾਡਲ ਟਰੱਕ ਖੜ੍ਹਾ ਸੀ ਕਾਰ ਸੇਵਾ ਵਾਲਿਆਂ ਦਾ, ਡਰਾਈਵਰ ਦੀ ਲਾਪਰਵਾਹੀ ਦੇ ਨਾਲ ਉੱਥੇ ਵਿਚਾਲੇ ਲੱਗਿਆ ਹੋਇਆ ਸੀ।
ਹੂੰ।
ਉਹਦੇ ਵਿੱਚ ਧੁੰਦ ਦੇ ਕਾਰਨ ਬੱਸ ਟਕਰਾ ਗਈ, ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ। ਕਰੀਬ 11 ਕੁ ਮੁਲਾਜ਼ਮ ਸੀਗੇ ਜਿਹਨਾਂ ਸੱਟਾਂ ਵੱਜੀਆਂ। ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜੀ, ਜੋ ਜੇਰੇ ਇਲਾਜ ਹਨ।
ਖੈਰ, ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਇਸ ਦੇ ਵਿੱਚ ਮੁਲਾਜ਼ਮਾਂ ਨੂੰ ਕਾਫੀ ਸੱਟਾਂ ਜ਼ਰੂਰ ਲੱਗੀਆਂ ਨੇ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।